ਵੀਰੋ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ। ਕਹਿੰਦੇ ਐਤਕੀ ਤੇਰਾਂ ਜ਼ੀਰੋ। ਆ ਤੁਹਾਡਾ ਪੁੱਤ ਹੈ ਸ਼ੈਰੀ ਕਲਸੀ, ਤੁਸੀਂ ਆਪਣੇ ਬੱਚੇ ਨੂੰ ਜਿਤਾਓ। ਇਹ ਤੋਂ ਪਹਿਲਾਂ ਬੌਂਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ, ਗੱਲ ਬਣੀ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਨੇ ਲੰਘੇ ਕੱਲ੍ਹ ਗੁਰਦਾਸਪੁਰ ਹਲਕੇ 'ਚ ਪ੍ਰਚਾਰ ਕੀਤਾ ਤੇ ਫਿਰ ਤੇਰਾਂ ਸਿਫਰ ਦਾ ਦਮ ਭਰਿਆ। ਇਲਜ਼ਾਮ ਲਗਾਇਆ ਕਿ ਪਿਛਲੇ ਮੈਂਬਰ ਪਾਰਲੀਮੈਂਟ ਯਾਨੀ ਕਿ ਸੰਨੀ ਦਿਓਲ ਨੇ ਤਾਂ ਗੁਰਦਾਸਪੁਰ ਦੇ ਵਿੱਚ ਕੁਝ ਕੰਮ ਹੀ ਨਹੀਂ ਕੀਤਾ।
ਵੀਰੋ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ, ਇਹ ਆਮ ਆਦਮੀ ਪਾਰਟੀ ਦੀ ਨੇਰੀ ਹੈ। ਜਿੱਥੇ ਜਾਂਦੇ ਆ ਲੋਕ ਇਹੀ ਉਹ ਕਹਿੰਦੇ ਆ, ਕਹਿੰਦੇ ਐਤਕੀ ਤੇਰਾਂ ਜ਼ੀਰੋ। ਆ ਤੁਹਾਡਾ ਪੁੱਤ ਹੈ ਸ਼ੈਰੀ ਕਲਸੀ, ਤੁਸੀਂ ਆਪਣੇ ਬੱਚੇ ਨੂੰ ਜਿਤਾਓ। ਇਹ ਤੋਂ ਪਹਿਲਾਂ ਬੌਂਬੇ ਵਾਲਿਆਂ ਨੂੰ ਜਿਤਾ ਕੇ ਦੇਖ ਲਿਆ, ਗੱਲ ਬਣੀ ਨਹੀਂ। ਸੋ ਵੀਰੋ, ਇੱਕ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਯਾਦ ਰੱਖਿਓ। ਜੇ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰ ਸਕਦਾ ਤਾਂ ਤੁਸੀਂ ਕਾਂਗਰਸ ਤੇ ਅਕਾਲੀਆਂ ਤੇ ਬੀਜੇਪੀ ਨੂੰ ਜ਼ੀਰੋ ਨਹੀਂ ਕਰ ਸਕਦੇ? ਫਿਰ ਜ਼ੀਰੋ ਦਾ ਜਵਾਬ ਮੈਨੂੰ ਜ਼ੀਰੋ ਨਾਲ ਹੀ ਦਿਓ। ਮੈਂ ਭੁਲੱਥ ਵੀ ਗਿਆ ਸੀ ਵੀਰੋ, ਜਿਹੜੇ ਹਿਸਾਬ ਦੀ ਬੱਦਲਬਾਈ ਹੈ, ਮੈਂ ਤੁਹਾਨੂੰ ਦੱਸ ਦੇਣਾ, ਇਸ ਵਾਰ Punjab ਬਣੇਗਾ ਹੀਰੋ। ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਔਰ ਖੁਸ਼ਖਬਰੀ ਉੱਪਰੋਂ ਵੀ ਸੁਣ ਲਓ ਕਿ ਮੋਦੀ ਨਹੀਂ ਆ ਰਿਹਾ, ਇੰਡੀਆ ਗਠਬੰਧਨ ਦੀ ਸਰਕਾਰ ਬਣੂ ਤੇ Punjab ਦਾ ਹਿੱਸਾ ਪਊਗਾ ਵਿੱਚ। ਸ਼ਹਿਰੀ ਦਿੱਲੀ ਬੋਲੂ ਤੇ ਇੱਥੇ ਆਪਣੀ ਸਰਕਾਰ ਹੈ। ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਹੀਂ ਪੈ ਸਕਦੀ Punjab ਦਾ ਕੋਈ ਪੈਸਾ ਰੋਕ ਜੇ। ਆਹ ਗੱਲ ਕਰਨ ਤੁਹਾਡੇ ਕੋਲੇ ਆਇਆ।
ਇਸ ਵਾਰ ਗੁਰਦਾਸਪੁਰ ਦਾ ਮੁਕਾਬਲਾ ਅਹਿਮ ਹੈ ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਵੱਲੋਂ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਬੀਜੇਪੀ ਦੇ ਨੇ ਦਿਨੇਸ਼ ਬੱਬੂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਦਲਜੀਤ ਸਿੰਘ ਚੀਮਾ, ਕਾਂਗਰਸ ਵੱਲੋਂ ਨੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਤੇ ਬਸਪਾ ਵੱਲੋਂ ਨੇ ਰਾਜਕੁਮਾਰ ਜਨੋਤਰਾ।